ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭੂਆ ਦਾ ਡੇਅਰੀ ਫਾਰਮ 911 ਤੇ।
ਹਾਂ ਲੈ ਨਹੀਂ।
ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਬੱਗੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਦੋ ਵਹਿੜਾਂ ਤੇ ਇੱਕ ਕੱਟੀ ਆ। ਤੇ ਆਪਾਂ ਪਹੁੰਚੇ ਆ ਬਾਈ ਸੁਖਦੇਵ ਦੇ ਕੋਲ। ਆਜੋ ਹੁਣ ਬਾਕੀ ਦੀ ਜਾਣਕਾਰੀ ਬਾਈ ਸੁਖਦੇਵ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਹੋਰ ਜੀ ਮਹਾਰਾਜ ਅੱਗੇ ਵੀਰ।
ਚੜ੍ਹਦੀ ਕਲਾ, ਤੁਸੀਂ ਸੁਣਾਓ?
ਮਹਾਰਾਜ ਮੇਰਾ ਆ।
ਚਲੋ ਮਿਹਰਾਂ ਹੀ ਚਾਹੀਦੀਆਂ ਜੀ।
ਹਾਂਜੀ।
ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਵੀਰ ਜੀ ਸੁਖਦੇਵ ਸਿੰਘ ਆ, ਪਿੰਡ ਬੱਗਾ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਖਿੱਚ ਕੇ ਰੱਖ ਕੰਮ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
8264236800।
ਠੀਕ ਹੈ ਜੀ।
ਹਾਂਜੀ।
ਤੇ ਆ ਦੱਸਿਓ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕਿੰਨਾ ਕੁ ਇਹਦੇ ਕੋਲ ਦੁੱਧ ਜੇ?
ਇਹ ਵੀਰ ਜੀ ਪਹਿਲਾ ਸੂਆ ਸੂਈ ਜੋ, ਤੇ ਇਹਦੇ ਥੱਲੇ ਦੁੱਧ 10 ਆ ਤੇ ਆਪਾਂ 9 ਕਿਲੋ ਦੀ ਗਰੰਟੀ ਦੇਵਾਂਗੇ। ਜਿਹੜਾ ਦੋ ਡੰਗ ਆਪਾਂ ਚਵਾਉਣਾ ਆ ਤੇ 9 ਕਿਲੋ ਦੀ ਗਰੰਟੀ ਦੇਵਾਂਗੇ ਤੇ ਠੰਡੀ ਧੀਰੀ ਆ, ਭਾਵੇਂ ਕੋਈ ਜਨਾਨੀ ਚੋਵੇ ਤੇ ਭਾਵੇਂ ਕੋਈ ਬੰਦਾ ਚੋਵੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਹਾਂ, ਸੂਈ ਨੂੰ ਵੀਰ 20-22 ਦਿਨਾਂ ਦੇ, ਤੁਸੀਂ ਮੰਨ ਕੇ 25 ਦਿਨ ਚੱਲੋ।
ਠੀਕ ਹੈ, ਠੀਕ ਹੈ ਜੀ।
ਮੈਲਾ ਮਾਰਦੀ ਜੋ ਇਹ।
ਅੱਛਾ, ਠੀਕ ਹੈ ਜੀ।
ਹਾਂ, ਮੈਲਾ ਮਾਰਦੀ।
ਠੀਕ ਹੈ ਜੀ, ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਉਹ ਵਿਖਾਇਓ ਖੋਲ ਕੇ।
ਲਓ ਬਾਈ ਜੀ, ਜਰਸੀ ਆ ਗਈ ਆ। ਇਸ ਟਾਈਮ ਜਿਹੜਾ 9-10 ਲੀਟਰ ਬਿਲਕੁਲ ਦੁੱਧ ਤਿਆਰ ਆ।
ਦੁੱਧ 10 ਹੀ ਆ, ਪਰ ਆਪਾਂ 9 ਕਿਲੋ ਦੀ ਜਿਹੜੀ ਓਟ ਦੇਣੀ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਦੁੱਧ 10 ਲੀਟਰ ਹੀ ਹੋਊਗਾ, ਬਾਕੀ 9 ਲੀਟਰ ਦੀ ਬਾਈ
ਹਾਂਜੀ।
ਸਾਨੂੰ ਲੈ ਆ।
ਆਹ 9
ਦੀ ਫੁੱਲ ਗਰੰਟੀ ਆ। ਤੇ ਕਰੋ ਕੱਦ ਕਾਠ ਲਓ, ਤੁਸੀਂ ਚੈੱਕ ਕਰ ਸਕਦੇ ਜੇ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ।
ਥਣ ਵਾਨਾ ਬੜਾ ਸਾਫ,
ਲੈ ਆ।
ਫੇਸ ਕੁਆਲਿਟੀ ਵੇਖੋ। ਤੇ ਭਾ ਆਪਾਂ ਇਹਦਾ ਤੋਕੜਾਂ ਵਾਲਾ ਹੀ ਕਰ ਦੇਣਾ।
ਠੀਕ ਹੈ, ਠੀਕ ਹੈ ਜੀ।
ਪਤਾ ਗੱਲ ਹੈਗੀ ਸੱਜਰ ਆ।
ਅੱਛਾ ਜੀ।
ਹਾਂ, ਇਹਦਾ ਬੱਚਾ ਮਰਿਆ ਸੀ
ਠੀਕ ਹੈ, ਠੀਕ ਹੈ। ਲਓ ਬਈ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਇਹਦਾ, ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ ਅਗਲੀ ਸਾਈਡ ਤੋਂ।
ਕਿਉਂਕਿ ਆਪਾਂ ਪਿੰਡੋਂ ਲਈ ਆ ਨਾ ਇਹ, ਉੱਥੇ ਲਾਗੋਂ ਹੀ।
ਲਓ ਬਾਈ ਜੀ, ਕਰੋ ਚੈੱਕ ਇਧਰੋਂ ਦੀ ਸਾਈਡ ਤੋਂ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਇਹ ਕੀ ਮੁੱਲ ਕਰਨਾ ਬਾਈ ਜੀ ਇਹਦਾ ਫਿਰ?
ਵੀਰ ਜੀ ਇਹ ਤਾਂ ਮੈਂ ਤਾਂ ਆਪ ਵੀਡੀਓ ਵੇਂਦਾ ਰਹਿੰਦਾ ਆ। ਇਹ ਜੇ ਥੱਲੇ 10 ਕਿਲੋ ਵੱਛੀ ਥੱਲੇ ਦੁੱਧ ਆ ਤੇ ਵੱਛੀ ਆ ਨਾ ਜਿਹੜਾ ਪਹਿਲਾ ਦੂਜਾ ਸੂਆ, ਉਹਦਾ 35-35 ਹਜ਼ਾਰ ਰੁਪਈਆ ਮੰਗਣ ਦਾ, ਪਰ ਆਪਾਂ ਨਾ ਕੋਈ 35 ਕਰਨਾ ਨਾ ਕੋਈ 30 ਕਰਨਾ, ਮੁੱਲ ਕਰਨਾ ਇਹਦਾ 27,000।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ,
ਤੇ ਕਿੰਨੇ ਦੀ ਦੇ ਦੇਣੀ?
26 ਦੀ ਦੇ ਦੀ
ਕਰਦੇ ਫਿਰ 25 ਦੀ ਜਾਣ ਦੇ।
ਲੈ ਫਿਰ 25,000 ਦੇ ਵਿੱਚੋਂ 200 ਛੋੜ ਦੀ।
ਲਓ ਬਾਈ ਜੀ, 25,000 ਚੋਂ 200 ਰੁਪਇਆ ਛੋੜ ਬਾਈ ਕਹਿੰਦਾ ਕਿ ਕਰ ਦਾਂਗੇ। ਤੇ ਤੁਹਾਨੂੰ ਪਤਾ ਕਿ ਗਾਂਹ ਗਰਮੀ ਵਿੱਚ ਇਹੋ ਜਿਹੇ ਪਸ਼ੂ ਚੱਲਣੇ ਆ।
10 ਕਿਲੋ ਥੱਲੇ ਦੁੱਧ ਆ, 9 ਕਿਲੋ ਐ ਠੰਡਾ ਕਰਕੇ, ਠੰਡੀ ਧੀਰੀ ਆ, ਕੋਈ ਉਹੋ ਜਿਹਾ ਚੱਕਰ ਕੋਈ ਨਹੀਂ ਗਾ। ਇਹ ਭਾਵੇਂ ਇਸ ਤਰ੍ਹਾਂ ਨਾ ਇਹ ਥੱਲੇ ਇਸ ਤਰ੍ਹਾਂ ਭਾਵੇਂ ਬਹਿ ਜਾਓ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਸੀਲ ਠੰਡੀ ਆ, ਕਰੋ ਚੈੱਕ। ਠੀਕ ਹੈ ਜੀ।
ਭਾਵੇਂ ਨਿਆਣਾ ਥੱਲੇ ਪਾ ਲਓ, ਭਾਵੇਂ ਆਪ ਥੱਲੇ ਵੀ, ਬਿਲਕੁਲ ਠੰਡੀ, ਭਾਵੇਂ ਜਨਾਨੀ ਚੋਵੇ ਭਾਵੇਂ ਬੰਦਾ ਚੋਵੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਤੇ ਆ ਜਾਓ ਹੁਣ ਦੂਜੇ ਨੰਬਰ ਆ, ਦੱਸਿਓ ਫਿਰ ਵੀਰ ਜੀ ਵੈੜ ਦੇ ਬਾਰੇ।
ਇਹ ਵੀਰ ਜੀ ਇਹ ਖੀਰੀ ਵੱਛੀ ਜੋ ਤੇ ਦੁੱਧ ਅਸੀਂ 4 ਕਿਲੋ ਚੋ ਕੇ ਲਿਆਂਦਾ ਅੱਠੀ ਪੈਰੀ, ਤੇ ਮਹੀਨੇ ਕੁ ਦੀ ਮਗਰੋਂ ਉਹਨਾਂ ਆਖਿਆ ਵੀ ਘਰ ਵਾਲਿਆਂ ਨੇ ਆਖਿਆ ਸੌਰੀ ਆ, ਤੇ ਮੈਨੂੰ ਵੱਛੀ ਮੈਨੂੰ ਜਾਤ ਕੁਆਲਿਟੀ ਮੈਨੂੰ ਚੰਗੀ ਲੱਗੀ ਤੇ ਮੈਂ ਲੈ ਲਈ ਉਹਦੇ ਕੋਲ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਇਹਨੂੰ ਖੋਲ ਕੇ
ਖੋਲੋ ਬਾਈ ਜੀ ਇਹਨੂੰ ਵੀ ਫਿਰ। ਲਓ ਬਾਈ ਜੀ, ਇਹ ਵੀ ਕ੍ਰਾਸ ਵਿੱਚ ਆ ਗਈ ਜੇ ਤੇ ਕੱਦ ਕਾਠ ਬਹੁਤ ਹੀ ਚੰਗਾ ਇਹਦਾ।
ਜਾਤ ਕੁਆਲਿਟੀ ਬੜੀ ਜੋ ਕਾਦਾ
ਇਹ ਸੱਜਣ ਨੇ ਤਾਂ ਪਤਾ ਕਿੰਨਾ ਕੁ ਦੁੱਧ ਚਵਾਇਆ ਫਿਰ?
ਸੱਜਣ ਜੀ, ਵੀਰ ਜੀ, ਆਪਾਂ ਦੋਵੇਂ ਗਾਵਾਂ ਨੇ ਨਾ ਲਾਗੋਂ ਹੀ ਆਪਣੇ ਪਿੰਡੋਂ ਗੁਆਂਢ ਉੱਥੋਂ ਹੀ ਲਈਆਂ ਆ।
ਅੱਛਾ ਜੀ।
ਤੇ ਉਹਨਾਂ ਆਖਿਆ ਵੀ ਸੱਜਣ ਨੇ ਇਨ ਦਿਨ ਨਾ ਪਹਿਲੇ ਨੇ 14 15 ਕਿਲੋ, 14 ਕਿਲੋ ਦੁੱਧ ਇਹਨੇ ਦਿੱਤਾ ਆ। ਤੇ ਦਿੱਤਾ ਵੀ ਹੋਣਾ ਆ, ਲੜਾਂ ਲੁੜਾਂ ਵਾਲੀ ਬੜੀ ਹੈ ਬੱਚੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ।
ਹਾਂ, ਤੇ ਮੈਂ ਇੱਕੇ ਟਾਈਮ ਚੋਂਦਾ ਅੱਜ ਸੁਬਾਹ ਹੀ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ।
ਤੇ ਡੇਢ ਮਹੀਨੇ ਦੀ ਉਹਨੇ ਆਖਿਆ ਮਗਰੋਂ ਸੌਰੀ ਆ, ਪਰ ਆਪਾਂ ਗਰੰਟੀ ਨਹੀਂ ਦੇਣੀ, ਆਪਾਂ ਨੂੰ ਜਿੱਦਾਂ ਆਖਿਆ ਆਪਾਂ ਉਦਾਂ ਹੀ ਦੇ ਦੇਣੀ।
ਠੀਕ ਹੈ, ਠੀਕ ਹੈ ਜੀ।
ਤੇ ਭਾਅ ਇਹਦਾ ਨਿੱਕੀਆਂ ਜਿਹੀਆਂ ਵੱਛੀਆਂ ਵਾਲਾ ਹੀ ਆ।
ਅੱਛਾ ਜੀ।
ਜਿਹੜੀਆਂ ਨਿੱਕੀਆਂ ਜਿਹੀਆਂ ਨਹੀਂ ਵੱਛੀਆਂ ਹੁੰਦੀਆਂ, ਉਹ ਭਾਅ ਆ।
ਹਾਂਜੀ।
ਜਿਹੜੇ ਮੇਰਾ ਕਈ ਮੇਰੇ ਵੀਰ ਗਰੀਬ ਮੇਰੇ ਵਰਗੇ ਮਾੜੇ ਵੀ ਹੁੰਦੇ ਨੇ, ਉਹਨਾਂ ਦਾ ਚਾਹ ਪਾਣੀ ਦਾ ਸੂਤਰ ਪਾਊਗਾ ਤੇ ਬਗਾੜੀ ਵੱਛੀ 50-60 ਹਜ਼ਾਰ ਦੀ ਬਣ ਜਾਣੀ।
ਆਹ ਇਹ ਤਾਂ ਗੱਲ ਹੈਗੀ ਹੈ। ਠੀਕ ਹੈ, ਠੀਕ ਹੈ। ਲਓ ਭਾਜੀ, ਜੇ ਕਿਸੇ ਦੀ ਕਿਸਮਤ ਦੇ ਵਿੱਚ ਨਿਕਲ ਆਈ ਤੇ ਵੱਛੀ ਬਹੁਤ ਹੀ ਪੈਸਿਆਂ ਵਾਲੀ ਆ।
ਹਾਂਜੀ ਹਾਂ,
ਤੇ ਇਸ ਟਾਈਮ ਇਹਦਾ ਕੀ ਮੁੱਲ ਜੇ?
ਮੁੱਲ ਇਹ ਆ ਵੀ ਛੋਟਾ ਜਿਹਾ ਮੁੱਲ ਹੈ ਵੀ ਮੁੱਲ 5500 ਆ, 5 ਦੀ ਦੇ ਦੀ।
ਜਿਹੜਾ ਲੈਣ ਦੇਣ ਵਾਲਾ ਕਰੀ ਜੇ ਠੀਕ। ਹਾਂ, ਕਰਦੇ ਜਾਇਜ਼ ਥੋੜਾ ਜਾਣ ਦਿਓ।
4500 ਦੀ ਦੇ ਆ।
4500 ਦੀ।
ਹਾਂ, 45।
ਠੀਕ ਹੈ। ਲਓ ਭਾਜੀ, 4500 ਦੀ ਬਿਲਕੁਲ ਨਿੱਕਾ ਜਿਹਾ ਰੇਟ ਆ ਤੇ ਦੁੱਧ ਇਸ ਟਾਈਮ 4 ਲੀਟਰ ਦਿੰਦੀ ਆ।
ਤੇ ਡੇਢ ਮਹੀਨੇ ਦੀ, ਮਹੀਨੇ ਦੀ ਆਖਿਆ, ਸਵਾ ਮਹੀਨੇ ਦੀ ਮੈਨੂੰ ਉਹ ਆਂਦੇ ਵੀ ਇਹ ਸੋਨਾ ਇਹ
ਬਣੀ ਆ।
ਬਣੀ ਆ।
ਠੀਕ ਹੈ, ਠੀਕ ਹੈ।
ਮੌਜੂਦਾ ਬਣੀ ਹੈ, ਤੇ ਬਾਕੀ ਆ ਵੀ ਗਰੰਟੀ ਨਹੀਂ ਕੋਈ।
ਲਓ ਭਾਜੀ, ਮਹੀਨੇ ਦੇ ਆਸ-ਪਾਸ ਟਾਈਮ ਹੋਇਆ ਵਾ ਬਣੀ ਨੂੰ ਵੀ। ਤੇ
ਆਹ ਵੀਰ ਜੀ ਜਿਹੜੀ ਕੱਟੀ ਆ, ਇਹ ਆਪਾਂ ਆਓ ਮੈਂ ਮੇਰੀ ਦੀ ਆ ਉਹਦੀ ਕੱਟੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਭਾਜੀ, ਐਨ ਵਧੀਆ।
ਇਹ ਮੈਂ ਹਰਿਆਣੇ ਚੋਂ ਮਈਆਂ ਲਿਆਂਦੀਆਂ ਨੇ, ਇਹ ਜੀਨ ਇਲਾਕੇ ਚੋਂ।
ਅੱਛਾ ਜੀ।
ਇਹ ਇਸ ਟਾਈਮ ਇਹਦੇ ਥੱਲੇ 13 ਕਿਲੋ, 12 13 ਕਿਲੋ ਦੁੱਧ ਆ ਤੇ 5 ਮਹੀਨੇ ਦੀ ਚੈੱਕ ਪਾਸ ਆ।
ਅੱਛਾ ਜੀ।
ਤੇ ਇਹ ਆਪਾਂ ਵਿਕਾਊ ਨਹੀਂ ਕੀਤੀ ਵੈਸੇ ਆਪਾਂ ਜਾਣੀ ਕਿ ਭਾਵੇਂ ਰੱਖੇ।
ਠੀਕ ਹੈ, ਠੀਕ ਹੈ। ਲਓ ਭਾਜੀ।
ਇਹਦੀ ਕੱਟੀ ਉਹ ਆ, ਉਹ ਕੱਟੀ ਆ ਅਰਜਨ ਦੀ।
ਅੱਛਾ ਜੀ। ਅੱਛਾ ਜੀ।
ਉਹਨਾਂ ਆਖਿਆ ਵੀ ਅਰਜਨ ਦੀ ਆ ਕੱਟੀ ਆ, ਤੇ ਅੱਜ ਫੇਸ ਕੁਆਲਿਟੀ ਦਾ ਵਿਖਾਉਂਦੇ ਆ।
ਲਓ ਭਾਜੀ, ਕਰੋ ਫੇਸ ਕੁਆਲਿਟੀ ਤੁਸੀਂ ਚੈੱਕ, ਜੈਡ ਬਲੈਕ ਆ ਤੇ ਸਿੰਗ ਬਹੁਤ ਹੀ ਚੰਗਾ ਕੁਆਲਿਟੀ ਵਾਲਾ ਬਣ ਜਾਣਾ ਵਾ।
ਵੇ ਫੇਸ ਕੁਆਲਿਟੀ ਕਿਤੇ ਉਂਗਲ ਨਹੀਂ ਲੰਘਦੀ ਕੁਆਲਿਟੀ ਤੇ ਇਹਦਾ ਜਰਾ ਥੱਲੇ ਦਾ ਜਰਾ ਹਿਸਾਬ ਕਿਤਾਬ ਵਿਖਾਓ ਜਰਾ, ਵੇਖ ਵੀ ਗੁੱਲ ਕੀ ਲੱਗਾ ਇਹਨੂੰ, ਵਿਰਲਾਂ ਵੇਖ, ਵਿਰਲਾਂ ਵੰਡਾਂ ਵੇਖ,
ਠੀਕ ਹੈ, ਠੀਕ ਹੈ। ਲਓ ਬਾਈ, ਕਰੋ ਚੈੱਕ ਲਾਗੇ ਤੋਂ ਥਣ ਥੁਣ ਦੀ ਵਿਰਲ ਬਹੁਤ ਹੀ ਚੰਗੀ ਲੱਗੀ ਆ।
ਬਹੁਤ ਜ਼ਬਰਦਸਤ ਚੀਜ਼ ਹੈ ਇਹਦੀ ਵੀਰ ਜੀ 5 ਮਹੀਨੇ ਦੀ ਮੈਂ ਗੱਭਣੇ ਛਿਆਂ ਦੀ ਪੰਜਾਂ ਦੀ, ਤੇ ਇਹ ਇਸ ਟਾਈਮ ਹੈਗੀ ਆ 13 ਮਹੀਨਿਆਂ ਦੀ ਆ, ਤੇ ਅਰਜਨ ਕੁੰਗੜ ਦੀ ਜੋ ਤੇ ਉਹਦੀ ਧੀ ਜੋ ਜਿਹੜੀ ਘਰ ਮੈਂ ਲਿਆ।
ਕਿੰਨੀ ਕੁ ਉਮਰ ਹੋ ਗਈ ਇਹਦੀ? ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ ਜੀ, ਮੈਂ ਦਾ ਰਿਕਾਰਡ ਵੀ ਚੰਗਾ ਵਾ। ਤੇ ਇਹਨੇ ਸੱਜਰ ਨੇ ਕਿੰਨਾ ਕੁ ਚਵਾਇਆ ਪਤਾ?
ਇਹਦੇ ਸੱਜਰ ਨੇ 18 ਕਿਲੋ ਦੁੱਧ ਚਵਾਇਆ, ਜਿਹੜੀ ਤੋਕੜ 12 ਕਿਲੋ ਦੇਣ ਦੀ 5 ਮਹੀਨੇ ਦੀ ਚੈੱਕ ਪਾਸ, ਤੇ ਉਹ ਸੱਜਰ ਤੈਨੂੰ ਪਤਾ 20 ਪਲੱਸ ਹੀ ਹੋਣੀ ਹੈ। ਤਾਂ
ਠੀਕ ਹੈ, ਠੀਕ ਹੈ। ਲਓ ਬਾਈ, ਚੰਗੇ ਖਾਨਦਾਨ ਦੇ ਵਾਲੀ ਆ।
ਪਿੱਠ ਪੁੜਾ ਮੈਂ ਦਾ ਵੇਖੋ ਜਿਹਦੀ ਧੀ ਜੋ,
ਲਓ ਬਾਈ ਜੀ, ਕਰੋ ਚੈੱਕ ਤੁਸੀਂ, ਬਹੁਤ ਹੀ ਚੰਗਾ ਕੱਦ ਕਾਠ ਆ ਤੇ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ, ਸੱਜਰਾਂ ਨੂੰ ਪਰੇ ਕਰੀ ਜਾਂਦੀ ਅਜੇ।
ਤੇ ਇਹਦੀ ਧੀ ਜੋ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਆਪ ਅਰਜਨ ਕੁੰਗੜ ਦੀ ਧੀ ਜੋ ਹੈ।
ਆਪ ਇਹ ਅਰਜਨ ਕੁੰਗੜ ਦੀ ਆ।
ਖੋਲ ਦਿਓ।
ਠੀਕ ਹੈ, ਠੀਕ ਹੈ।
ਆ ਖੋਲ ਕੇ ਵਿਖਾ ਯਾਰ, ਤੇ ਥਣ ਬਹੁਤ ਗੁੱਲ ਮੋਟਾ ਲੱਗਾ ਜੋ,
ਤੇ ਖੋਲੋ ਬਾਈ ਇਹਨੂੰ ਫਿਰ, ਖੋਲ ਕੇ ਦਾ ਤੋਰਾ ਤਾਰਾ ਚੈੱਕ ਕਰਾਈਏ।
ਦਿਖਾਤਾ।
ਠੀਕ ਹੈ, ਠੀਕ ਹੈ ਜੀ।
ਇੱਕ ਕੁਆਲਿਟੀ ਦਾ ਆ ਵੇ, ਪਿੱਠ ਪੁੜਾ ਕੱਟੀ ਦਾ
ਲਓ ਬਾਈ ਜੀ, ਕਰੋ face quality check, Z black ਆ ਗਈ ਜੇ।
Pure Z black.
ਉਮਰ ਸਾਰੀ ਅਜੇ 13 ਮਹੀਨੇ ਹੋਈ ਇਹਦੀ ਤੇ ਕੱਦ ਕੁੱਦ ਬਹੁਤ ਹੀ ਚੰਗਾ ਅਜੇ ਕਰੂਗੀ ਇਹ।
13, ਸਿਰਫ 13 ਮਹੀਨਿਆਂ ਦੀ, ਸਿਰਫ 13 ਮਹੀਨਿਆਂ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ ਜੀ, ਥਣ ਥੁਣ ਬਹੁਤ ਹੀ ਵਿਰਲ ਤੇ ਲੱਗਾ ਵਾ ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ।
ਲੈ ਆ ਵੀਰ, ਲੈ।
ਅੰਮਾ ਤਾਂ
ਲੈ ਜਾਓ, ਲੈ ਜਾਓ, ਕਮਾ ਲਓ ਲੈ। ਤੇ ਜੇ ਕੋਈ ਵੀਰ ਭਰਾ ਸਾਂਭ ਲਾ ਲੈ ਜਾਊ ਤੇ ਐ ਖੀਰੀ ਇਹਨੇ ਗੱਭਣ ਬਣ ਜਾਣਾ ਵਾ।
ਖੀਰੀ ਗੱਭਣ ਬਣ ਜਾਣਾ ਤੇ ਚੰਗੀ ਖਾਨਦਾਨ ਵਾਲੀ ਆ, ਮਾਂ ਵੀ ਇਹਦੀ ਆਪਣੇ ਕੋਲ ਹੈ ਤੇ ਜਿਹੜਾ ਪਿਓ ਪੱਖੋਂ ਤੇ ਫਿਰ ਤੈਨੂੰ ਪਤਾ ਲੱਗ ਦੱਸੀ।
ਹਾਂਜੀ ਹਾਂਜੀ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ, ਚੰਗੀ ਤਰ੍ਹਾਂ ਇੱਕ ਵਾਰੀ ਵਿਖਾ ਦੇ ਵੀਰ, ਵੀਰ ਭਰਾ ਸਾਰੇ ਅੱਗੇ ਸਿਆਣੇ ਹੀ ਆ, ਸਿਆਣੇ ਹੀ ਆ ਨਾ।
ਲਓ ਬਾਈ ਲਓ। ਨਹੀਂ ਨਹੀਂ, ਚਲੋ ਪਤਾ ਲੱਗ ਜਾਂਦਾ ਉਤਰਾ ਹੀ।
ਤੇ ਜਿਹੜੀ ਕਈ ਆ ਸਾਨੂੰ ਤਾਂ ਪਤਾ ਨਹੀਂ ਕੀ ਆਖਦੇ ਨੇ, ਬਰੀਕ ਦੇ ਵਿੱਚ ਬਿਲਕੁਲ ਨਰਮ ਚੀਜ਼ ਹੈ, ਕੈੜੀ ਕਾਟ ਵਰਗੀ ਚੀਜ਼ ਆ।
ਹਾਂਜੀ। ਠੀਕ ਹੈ, ਠੀਕ ਹੈ, ਠੀਕ। ਇਹਦਾ ਕੀ ਮੁੱਲ ਕਰਨਾ ਬਾਈ ਫਿਰ?
ਵੀਰ ਜੀ, ਇਹ ਆਪਾਂ ਮੱਝ ਵੀ ਮਹਿੰਗੀ ਲਈ ਸੀ ਤੇ ਕੱਟੀ ਫਿਰ ਮੈਨੂੰ ਚੰਗੀ ਲੱਗੀ ਵੀ ਮੈਂ ਕਿਹਾ ਕੱਟੀ ਵੀ ਨਾਲ ਖੜਨੀ ਇਹਦੇ, ਦੱਸੋ।
ਅੱਛਾ ਜੀ।
ਉਹ ਫਿਰ ਮੈਂ ਉਹਨੂੰ ਲੈ ਲਈ, ਮੈਨੂੰ ਚੰਗੀ ਲੱਗੀ ਆ।
ਠੀਕ ਹੈ ਜੀ।
ਇਹੋ ਜਿਹੀ ਕੱਟੀਆਂ ਦਾ ਮੈਂ YouTube ਤੇ ਵੇਖਦਾ ਆ 45 40 40 45 45 ਮੰਗੀ ਜਾਂਦੇ ਨੇ।
ਅੱਛਾ ਜੀ।
ਜਿਹੜੀ ਆਪਾਂ ਦੇ ਦੇਣੀ ਆ ਕੱਟੀ, ਜਿਹੜੀ ਆਪਾਂ ਦੇ ਦੇਣੀ ਆ, ਉਹ 38,000।
ਅੱਛਾ ਜੀ। ਠੀਕ ਹੈ ਜੀ। 38 ਦੀ ਤੇ ਕਰਨਾ ਮਾਨਤਾਨ ਬਾਈ।
ਹਾਂ, ਚਲ ਯਾਰ ਇੱਕ ਕਰਨਾ ਬਣਾ ਹੁਣ ਮੇਰਾ ਵੀਰ ਕੋ ਪਰੇਸ਼ਾਨ ਨਾ।
ਲਓ ਬਾਈ ਜੀ, 37,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ। ਬਹੁਤ ਹੀ ਚੰਗੇ ਖਾਨਦਾਨ ਵੱਲੋਂ ਆ ਗਈ ਹੈ ਤੇ ਮਾਂ ਵੱਲੋਂ ਵੀ ਰਿਕਾਰਡ ਚੰਗਾ ਵਾ ਤੇ ਬਾਪ ਵੱਲੋਂ ਵੀ ਰਿਕਾਰਡ ਚੰਗਾ ਆ ਗਿਆ ਵਾ। ਤੇ ਜੇ ਕੋਈ ਬਾਈ ਵੀ ਕਿਸੇ ਦੇ ਵੀਰ ਭਰਾ ਦੇ ਫਿੱਟ ਆਵੇ ਮੱਝ ਦੇ?
ਨਹੀਂ, ਮੱਝ ਨਹੀਂ ਵਿਕਾਊ, ਪਤਾ ਗੱਲ ਆ, ਮੱਝ ਉਹ ਆਪਾਂ ਸ਼ੌਕੀਆ ਤੌਰ ਤੇ ਤਿੰਨੇ ਨਾ ਦੇ ਆਪਾਂ ਆ ਦੋ ਘਰ ਰੱਖ ਲਿਆ ਤੇ ਇੱਕ ਆ ਫੇਰ ਕੋ ਹੋਰ ਲਿਆਵਾਂਗੇ ਤੇ ਜਾਂਦੇ ਆਪਾਂ ਮਹੀਨੇ 2 ਮਹੀਨੇ ਬਾਅਦ ਆ ਤੇ ਜਾਣਾ ਉਧਰ ਆ ਤੋਂ ਲਿਆਉਣੀ ਉਧਰੋਂ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂ
ਲਓ ਬਾਈ, ਇਹ ਗੰਗਾ ਨਗਰ ਵੱਲੋਂ।
ਹਾਂ, ਤੇ ਸਿੰਗ ਵੇਖ ਵਿੱਚ ਐ ਵਿੱਚ ਹੀ ਖੁਬਣਾ ਹੈ।
ਠੀਕ ਹੈ, ਠੀਕ ਹੈ। ਲਓ ਬਾਈ, ਸਿੰਗ ਸੁੰਗ ਬਹੁਤ ਹੀ ਚੰਗਾ ਬਣਾ ਲੈਣਾ ਇਹਨੇ ਤੇ ਕਰੋ ਚੈੱਕ ਬਾਕੀ।
ਵੇਲਾ ਉਂਗਲ ਨਹੀਂ ਲੰਘਣ ਡਈ ਉਂਗਲ, ਅਜੇ ਤਾਂ ਖੁੱਤੀਆਂ ਮਾਰਨੀਆਂ ਐ, ਕਲੇਪੀ ਲਾ ਦੂਗੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਕਰੋ ਫੇਸ ਕੁਆਲਿਟੀ ਤੁਸੀਂ ਚੈੱਕ ਤੇ ਜੈਡ ਬਲੈਕ ਆ ਗਈ ਆ ਤੇ ਦੋਵਾਂ ਪਾਸੇ ਖਾਨਦਾਨ ਬਹੁਤ ਚੰਗਾ ਆ ਗਿਆ ਜੀ।
ਪਿਓਰ ਜੈਡ ਬਲੈਕ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।